ਪਾਕਿਸਤਾਨ ਦੀ ਸਰਹੱਦ ਨਾਲ ਲੱਗਦੇ ਦੀਨਾਨਗਰ ਤੇ ਪਠਾਨਕੋਟ 'ਚ ਹੋਏ ਅੱਤਵਾਦੀ ਹਮਲੇ ਤੇ ਗੁਰਦਾਸਪੁਰ 'ਚ ਵੱਖ-ਵੱਖ ਥਾਈਂ ਸ਼ੱਕੀ ਦੇਖੇ ਜਾਣ ਦੀਆਂ ਸੂਚਨਾਵਾਂ ਮਿਲਣ ਤੋਂ ਬਾਅਦ ਤੇ ਜੁਰਮ ਦੀਆਂ ਹੋਰ ਵਾਰਦਾਤਾਂ ਦੇ ਮੱਦੇਨਜ਼ਰ ਗੁਰਦਾਸਪੁਰ ਪੁਲਿਸ ਨੇ ਅਹਿਮ ਕਦਮ ਚੁੱਕਿਆ ਹੈ। ਸ਼ਹਿਰ 'ਚ ਥਾਂ-ਥਾਂ ਤੇ ਸੀਸੀਟੀਵੀ ਕੈਮਰੇ ਲਗਵਾਏ ਜਾ ਰਹੇ ਨੇ। ਇਸ ਮੁਹਿੰਮ ਤਹਿਤ ਗੁਰਦਾਸਪੁਰ ਜ਼ਿਲ੍ਹੇ 'ਚ ਹੁਣ ਤੱਕ ਤਿੰਨ ਸੌ ਸੱਤ ਸੀਸੀਟੀਵੀ ਅਤੇ ਗੁਰਦਾਸਪੁਰ ਸ਼ਹਿਰ 'ਚ ਸੱਤਰ ਸੀਸੀਟੀਵੀ ਲਗਾਏ ਗਏ ਨੇ।
ਅਸੀਂ ਡੀਜੀਪੀ ਸਾਹਿਬ ਦੀਆਂ ਸਪੈਸ਼ਲ ਹਦਾਇਤਾਂ ਹਦਾਇਤਾਂ ਦੇ ਉੱਤੇ ਸੀਸੀਟੀਵੀ ਕੈਮਰੇ ਜਿਹੜੇ ਆ ਇੰਸਟਾਲ ਕਰਾ ਰਹੇ ਹਾਂ ਆਪਣੇ ਜ਼ਿਲ੍ਹੇ ਦੇ ਵਿੱਚ। ਸਿਟੀ ਗੁਰਦਾਸਪੁਰ ਦੇ ਵਿੱਚ ਹੁਣ ਤੱਕ ਸੱਤਰ ਕੈਮਰੇ ਅਸੀਂ ਇੰਸਟਾਲ ਕਰਾਤੇ ਆ, ਹੋਰ ਵੀ ਕਰਾਉਣ ਜਾ ਰਹੇ ਹਾਂ। ਪਹਿਲੋਂ ਸੀਸੀਟੀਵੀ ਕੈਮਰੇ ਨਾ ਹੋਣ ਕਰਕੇ ਅਨਸੋਲਵਡ ਰਹਿ ਜਾਂਦੇ ਸੀਗੇ। ਇਹ ਸੀਸੀਟੀਵੀ ਕੈਮਰਿਆਂ ਦੀ ਮਦਦ ਨਾਲ ਨਾਲ ਉਹ ਸੋਲਵ ਕੀਤੇ ਜਾ ਸਕਦੇ ਹਨ।
ਇਸ ਕੰਮ 'ਚ ਸ਼ਹਿਰ ਦੇ ਲੋਕਾਂ ਤੇ ਦੁਕਾਨਦਾਰਾਂ ਦੀ ਵੀ ਮਦਦ ਲਈ ਜਾ ਰਹੀ ਹੈ। ਸ਼ਹਿਰ ਦੇ ਲੋਕ ਪੁਲਿਸ ਵੱਲੋਂ ਚੁੱਕੇ ਇਸ ਕਦਮ ਦੀ ਸ਼ਲਾਘਾ ਕਰ ਰਹੇ ਨੇ।
ਕੋਈ ਵੀ ਦੁਰਘਟਨਾ ਹੁੰਦੀ ਹੈ, ਉਹਦੇ ਬਾਰੇ ਸਾਨੂੰ ਪਤਾ ਚੱਲ ਜਾਂਦਾ। ਜਿੱਦਾਂ ਦੀਨਾਨਗਰ ਕੋਈ ਅਟੈਕ ਹੋਇਆ ਜਾਂ ਆਸ-ਪਾਸ ਕੋਈ ਅਟੈਕ ਹੁੰਦਾ ਵਾ, ਉਸ ਵਾਸਤੇ ਬਹੁਤ ਵਧੀਆ ਗੱਲ ਕੀਤੀ ਪੰਜਾਬ ਪੁਲਿਸ ਨੇ। ਕੋਈ ਵੀ ਲੜਾਈ ਝਗੜਾ ਜਾਂ ਕੋਈ ਵੀ ਮਾਰਪੀਟ ਨਹੀਂ ਕਰ ਕੋਈ ਕਰ ਸਕਦਾ। ਇਹ ਪੰਜਾਬ ਨੇ ਪੰਜਾਬ ਪੁਲਿਸ ਨੇ ਬਹੁਤ ਵਧੀਆ ਗੱਲ ਕੀਤੀ ਹੈ।